ਤੁਸੀਂ ਭੈਣ ਮੇਰਾ ਨੰਬਰ ਕਿੱਥੋਂ ਲਿਆ ਸੀ?
ਮੈਂ ਤਾਂ ਤੁਹਾਡੇ ਕਿੰਨੇ ਦਿਨਾਂ ਇਹਨਾਂ ਨੇ ਸਕਰੀਨਸ਼ਾਟ ਮਾਰ ਕੇ ਰੱਖਿਆ।
ਫੇਸਬੁੱਕ ਤੇ ਭਾਈ।
ਮੈਂ ਕਿਹਾ ਨਾ ਮਨਦੀਪ, ਮੈਂ ਫੋਨ ਨਹੀਂ ਕਰ ਸਕਦੀ, ਮੈਂ ਕਿਹਾ ਫੇਕ ਹੁੰਦੇ ਆ, ਮੈਂ ਕਦੀ ਕਿਸੇ ਤੋਂ ਏਦਾਂ ਫੋਨ ਨਹੀਂ ਕਦੇ ਕੀਤਾ। ਦਿਖਾ ਫੋਟੋ। ਤੇ ਫਿਰ ਨਾ ਮੈਂ ਕਿਹਾ ਨਹੀਂ, ਮੈਨੂੰ ਇਹ ਕਹਿੰਦੇ ਤੂੰ ਕਰ ਫੋਨ, ਕਰ ਫੋਨ ਨਾ। ਮੈਂ ਕਿਹਾ ਮਨਦੀਪ ਨਹੀਂ, ਮੈਂ ਕਿਹਾ ਫੇਕ ਹੁੰਦੇ। ਤੁਹਾਡਾ ਪਹਿਲੀ ਵਾਰ ਤੁਸੀਂ ਚੱਕਿਆ ਨਹੀਂ, ਪਰ ਦੂਸਰੀ ਵਾਰ ਤੁਸੀਂ ਮੇਰਾ ਫੋਨ ਜਦੇ ਚੱਕ ਲਿਆ। ਫਿਰ ਮੈਂ ਤੁਹਾਨੂੰ ਇੱਦਾਂ ਫੋਨ ਕੀਤਾ, ਮੈਨੂੰ ਕਿਸੇ ਨੇ ਦਿੱਤਾ। ਫਿਰ ਮੈਂ ਤੁਹਾਨੂੰ ਸਬਸਕ੍ਰਾਈਬ ਕੀਤਾ। ਜਦੋਂ ਮੈਂ ਤੁਹਾਨੂੰ ਸਬਸਕ੍ਰਾਈਬ ਕੀਤਾ ਨਾ, ਤੁਹਾਡੀਆਂ ਵੀਡੀਓ ਸੰਡੇ ਗਿਣੀਆਂ, ਸਾਰੀਆਂ ਕਾਊਂਟ ਕੀਤੀਆਂ। ਮੈਂ ਕਿਹਾ ਹਾਏ ਇੰਨੀਆਂ, ਮੈਂ ਇੰਨੀਆਂ ਵੀਡੀਓਜ਼ ਦੇਖ ਕੇ ਰੋਈ ਹੈ ਨਾ ਤੁਹਾਡੀਆਂ ਬਹੁਤ ਜ਼ਿਆਦਾ। ਮੈਂ ਕਿਹਾ ਇਹ ਸਾਡੇ ਨਵਾਂ ਸ਼ਹਿਰ 'ਚ ਵੀ ਕੋਈ ਹੈਗੀ ਆ, ਮੈਨੂੰ ਪਤਾ ਹੀ ਨਹੀਂ ਸੀ ਤੁਹਾਡੇ ਬਾਰੇ, ਕਦੀ ਦੱਸਿਆ ਹੀ ਨਹੀਂ ਹੈਗਾ।
ਚਲੋ ਕੋਈ ਗੱਲ ਨਹੀਂ ਭੈਣ, ਬਸ ਤੁਸੀਂ ਆਸ਼ੀਰਵਾਦ ਦਿਓ ਸਾਨੂੰ, ਆਪਾਂ ਹੋਰ ਜਿਹੜਾ ਤੁਹਾਡੇ ਦੀਨ ਦੁਖੀਆਂ ਦੀ ਸੇਵਾ ਕਰ ਸਕੀਏ।
ਹਾਂਜੀ, ਕੋਈ ਨਹੀਂ, ਮੈਂ ਹਾਂਜੀ, ਕੋਈ ਨਹੀਂ, ਗੋਡ ਬਲੈਸ you.
ਮਹਾਰਾਜ ਨੇ ਸਾਨੂੰ ਬਖਸ਼ੀ ਆ, ਤੁਸੀਂ ਆਸ਼ੀਰਵਾਦ ਦਿਆ ਕਰੋ ਬਸ।
ਮੈਂ ਤੁਹਾਡੇ ਲਈ ਡੇਲੀ ਪ੍ਰੇਅਰ ਕਰੂੰਗੀ, ਜ਼ਰੂਰ ਤੁਹਾਨੂੰ ਪ੍ਰਾਰਥਨਾ 'ਚ ਰੱਖੂੰਗੀ।
ਬਸ।